ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੈੜੇ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੇ ਬਪੁੜੀ ਝੜ ਝੜ ਪਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਣ ਕੀਆ ਸੋ ਜਾਣੇ ਕਰਤਾਰ। ਪੌੜੀ। ਬਿਨ ਸਤਗੁਰ ਕਿਨੇ ਨ ਪਾਇਓ, ਬਿਨ ਸਤਗੁਰ ਕਿਨੇ ਨ ਪਾਇਆ। ਸਤਗੁਰ ਵਿੱਚ ਆਪ ਰਖਿਉਨ ਕਰ ਪ੍ਰਗਟ ਆਪ ਸੁਣਾਇਆ। ਸਤਗੁਰ ਮਿਲਿਏ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਏਉ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਛੇਵੀਂ ਇਸ ਪੌੜੀ ਦੇ ਵਿੱਚ ਜੋ ਦੋ ਸ਼ਲੋਕ ਨੇ, ਸਾਹਿਬ ਸ੍ਰੀ Guru Nanak Dev Ji ਮਹਾਰਾਜ ਨੇ ਪ੍ਰਥਮ ਸ਼ਰ੍ਹਾ ਦਾ ਜ਼ਿਕਰ ਕੀਤਾ ਹੈ ਕਿ ਹਰ ਮਜ਼ਹਬ ਦੀ, ਹਰ ਫਿਰਕੇ ਦੀ, ਹਰ ਸੰਪਰਦਾ ਦੀ ਆਪਣੀ ਆਪਣੀ ਸ਼ਰ੍ਹਾ ਹੈ ਔਰ ਸ਼ਰ੍ਹਾ ਕੇਵਲ ਮਾਰਗ ਦੇ ਉੱਤੇ ਚੱਲਣ ਦਾ ਇੱਕ ਨਿਯਮ ਹੀ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਸਾਰੀ ਜ਼ਿੰਦਗੀ ਨਿਯਮ ਨੂੰ ਹੀ ਸਮਝਦਿਆਂ ਤੇ ਨਿਯਮ ਨੂੰ ਹੀ ਪੜ੍ਹਦਿਆਂ ਜੀਵਨ ਬਤੀਤ ਕਰ ਦਿੱਤਾ ਜਾਏ ਤਾਂ ਜੀਵਨ ਵਿਅਰਥ ਚਲਾ ਗਿਆ। ਜੀਵਨ ਇਸ ਵਾਸਤੇ ਕਿ ਨਿਯਮ ਨੂੰ ਸਮਝ ਤੇ ਫਿਰ ਮਾਰਗ ਤੇ ਚੱਲ। ਇਸ ਵਾਸਤੇ ਕੋਰੇ ਸ਼ਰਈ, ਕੇਵਲ ਸ਼ਰਈ ਬੰਦੇ ਜੋ ਪ੍ਰਭੂ ਮਾਰਗ ਤੇ ਚੱਲਦੇ ਤੇ ਨਹੀਂ, ਤੇ ਮਾਰਗ ਦੇ ਚੱਲਣ ਦੇ ਨਿਯਮ ਜਿਹੜੇ ਨੇ ਉਹਨੂੰ ਹੀ ਪੜ੍ਹਦੇ ਰਹਿੰਦੇ ਨੇ, ਉਹਨੂੰ ਹੀ ਸਮਝਦੇ ਰਹਿੰਦੇ ਨੇ ਤੇ ਉਹਨੂੰ ਹੀ ਸਮਝਾਉਂਦੇ ਰਹਿੰਦੇ ਨੇ। ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਰੋਗ ਪੈਦਾ ਹੋ ਜਾਂਦੇ ਨੇ। ਵਾਸਤਵਿਕ ਇਸ ਤਰ੍ਹਾਂ ਦੇ ਮਨੁੱਖਾਂ ਨੂੰ ਮਾਨਸਿਕ ਰੋਗੀ ਹੀ ਆਖਿਆ ਜਾਂਦਾ ਹੈ, ਕਿਉਂਕਿ ਤਸਬੀਹ ਹੋ ਜਾਂਦੇ ਨੇ, ਤੰਗਦਿਲ ਹੋ ਜਾਂਦੇ ਨੇ ਔਰ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ। ਸਿਰਫ ਆਪਣੀ ਹੀ ਸ਼ਰ੍ਹਾ ਨੂੰ ਮਹਾਨ ਸਮਝਦੇ ਨੇ, ਦੂਸਰੇ ਨੂੰ ਨਹੀਂ। ਸਿਰਫ ਆਪਣੀ ਨਿਯਮਾਵਲੀ ਨੂੰ ਹੀ ਮਹਾਨ ਸਮਝਦੇ ਨੇ, ਦੂਸਰੇ ਨੂੰ ਨਹੀਂ। ਅਗਰ ਇੱਕ ਦੇਸ਼ ਦੂਜੇ ਦੇਸ਼ ਨਾਲ ਸਿਰਫ ਇਸ ਗੱਲ ਕਰਕੇ ਲੜੇ ਕਿ ਸਾਡੇ ਦੇਸ਼ ਦੇ ਵਿੱਚ ਤੇ ਖੱਬੇ ਪਾਸੇ ਟ੍ਰੈਫਿਕ ਚੱਲਦਾ ਹੈ, ਤੇ ਦੂਸਰਾ ਆਖੇ ਨਹੀਂ, ਸਾਡੇ ਮੁਲਕ ਦੇ ਤੇ ਯਾਤਾਯਾਤ ਦਾ ਨਿਯਮ ਸੱਜੇ ਪਾਸੇ ਹੈ, ਤੇ ਸੱਜੇ ਖੱਬੇ ਦੀ ਅਗਰ ਇਹ ਲੜਾਈ ਸ਼ੁਰੂ ਹੋ ਜਾਏ ਤੇ ਇਹ ਲੜਾਈ ਮੂਰਖਤਾ ਤੇ ਖੜੀ ਹੈ, ਇਹ ਲੜਾਈ ਅਗਿਆਨਤਾ ਤੇ ਖੜੀ ਹੈ। ਬਾਹਰ ਸੜਕਾਂ ਦੇ ਨਿਯਮ ਜਿਹੜੇ ਨੇ ਇਹਨਾਂ ਦੇ ਉੱਤੇ ਤੇ ਇਤਨਾ ਝਗੜਾ ਨਹੀਂ, ਪਰ ਪ੍ਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਮਾਰਗ ਹੈ ਤੇ ਉਸ ਮਾਰਗ ਦੇ ਉੱਤੇ ਚੱਲਣ ਦੇ ਜਿਹੜੇ ਨਿਯਮ ਨੇ, ਉਸ ਦੁਨੀਆ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਹੈ, ਉਸ ਦੁਨੀਆ ਦੇ ਵਿੱਚ ਪੀੜਾ ਬਹੁਤ ਜ਼ਿਆਦਾ ਹੈ। ਸਾਹਿਬ Guru Nanak Dev Ji ਮਹਾਰਾਜ ਨੇ ਫਰਮਾਨ ਕੀਤਾ ਹੈ, ਵਾਸਤਵਿਕ ਭਗਤ ਤੇ ਉਹ ਹੈ ਜਿਹਦੇ ਅੰਦਰ ਭੁੱਖ ਹੈ ਸਿਫਤੋ ਸਲਾਹ ਦੀ, ਜੋ ਪ੍ਰਭੂ ਦੇ ਮਾਰਗ ਦੇ ਉੱਤੇ ਚੱਲ ਪਿਆ ਹੈ, ਨਿਯਮ ਜੈਸਾ ਵੀ ਹੈ ਉਹਦੀ ਪਾਲਣਾ ਕਰਦੇ ਹੋਇਆਂ ਉਹ ਚੱਲ ਪਿਆ ਹੈ। ਸਿਰਫ ਨਿਯਮਾਵਲੀ ਦੀ ਪਰਿਕਰਮਾ ਨਹੀਂ ਕਰਦਾ, ਬਲਕਿ ਨਿਯਮ ਨੂੰ ਸਮਝ ਕੇ ਉਹ ਮਾਰਗ ਤੇ ਚੱਲ ਪਿਆ।
ਇਸਲਾਮੀ ਸ਼ਰ੍ਹਾ ਦੇ ਵਿੱਚ ਜਿੱਥੇ ਸੁੰਨਤ ਹੈ, ਪਰਦਾ ਹੈ, ਜ਼ਕਾਤ ਹੈ, ਰੋਜ਼ਾ ਹੈ, ਹਜ ਹੈ, ਇਸ ਤਰ੍ਹਾਂ ਦੀ ਹੋਰ ਸ਼ਰ੍ਹਾ ਦੀ ਲੰਬੀ ਚੌੜੀ ਬਕਾਇਦਾ ਭੂਮਿਕਾ ਹੈ ਜਿਹਦੇ ਚੋਂ ਲੰਘਣਾ ਪੈਂਦਾ ਹੈ। ਸਾਹਿਬ Guru Nanak Dev Ji ਮਹਾਰਾਜ ਨੇ ਇਸ ਦੂਸਰੇ ਸ਼ਲੋਕ ਵਿੱਚ ਇਹ ਵੀ ਦੱਸਿਆ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਮੁਸਲਮਾਨ ਇਸਲਾਮੀ ਦੁਨੀਆ ਵਿੱਚ ਮੁਰਦੇ ਨੂੰ ਦੱਬਦੇ ਨੇ, ਸਾੜਦੇ ਨਹੀਂ। ਸਾੜਨਾ ਨਾਪਾਕ ਗਿਣਦੇ ਨੇ, ਸਾੜਨ ਨੂੰ ਚੰਗਾ ਨਹੀਂ ਸਮਝਦੇ। ਪਿਛੋਕੜ ਦੇਖੀਏ ਤੇ ਇਸ ਦੇ ਕੁਛ ਇੰਜ ਕਹਿ ਲਈਏ ਦੁਨਿਆਵੀ ਕਾਰਨ ਹੋ ਸਕਦੇ ਨੇ, ਧਾਰਮਿਕ ਨਹੀਂ। ਅਰਬ ਦੇਸ਼ ਸਹਿਰਾ ਦਾ ਦੇਸ਼ ਹੈ, ਮਰੂਥਲ ਹੈ, ਸੈਂਕੜੇ ਮੀਲ ਤੱਕ ਰੇਤ ਦੇ ਹੀ ਟਿੱਬੇ, ਤੇ ਸੈਂਕੜੇ ਮੀਲ ਦੀ ਦੂਰੀ ਤੋਂ ਬਾਅਦ ਕਿਧਰੇ ਨਖਲਿਸਤਾਨ ਮਿਲਦਾ ਹੈ, ਕੋਈ ਦਰਖਤਾਂ ਦਾ ਝੁੰਡ ਮਿਲੇਗਾ। ਇਸ ਵਾਸਤੇ ਪੁਰਾਣੇ ਕਾਫਲੇ ਜੋ ਊਠਾਂ ਤੇ ਚੱਲਦੇ ਸਨ, 15-15 ਦਿਨ ਦਾ ਪਾਣੀ ਨਾਲ ਲੱਦ ਕੇ ਚੱਲਦੇ ਸਨ, ਕਿਉਂਕਿ ਰਸਤੇ 'ਚ ਪਾਣੀ ਨਹੀਂ, ਸਹਿਰਾ ਹੀ ਸਹਿਰਾ। ਤੋ ਮਰੂਥਲ ਦੇ ਵਿੱਚ ਲੱਕੜਾਂ ਦੀ ਤੇ ਘਾਟ, ਜੰਗਲ ਹੈ ਨਹੀਂ। ਮੁਰਦਿਆਂ ਨੂੰ ਸਾੜਨ ਲਈ ਜਿਤਨੀ ਲੱਕੜ ਚਾਹੀਦੀ ਸੀ, ਇਤਨੀ ਲੱਕੜ ਅਰਬ ਦੇਸ਼ਾਂ ਵਿੱਚ ਨਹੀਂ ਸੀ। ਔਰ ਇੱਕ ਦੂਸਰੇ ਦਾ ਜੂਠਾ ਪਾਣੀ ਪੀਣ ਦੀ ਜਿਹੜੀ ਪ੍ਰਥਾ ਉੱਥੇ ਚਲੀ, ਪਾਣੀ ਦੀ ਵੀ ਬਹੁਤ ਕਿੱਲਤ, ਬਹੁਤ ਕਿੱਲਤ। ਪੀਤਾ ਹੋਇਆ ਪਾਣੀ ਜੇ ਗਿਲਾਸ ਵਿੱਚ ਬਚ ਗਿਆ, ਉਹਨੂੰ ਡੋਲਣਾ ਨਹੀਂ, ਉਹਨੂੰ ਫਿਰ ਘੜੇ ਵਿੱਚ ਪਾ ਦੇਣਾ ਹੈ, ਕਿਉਂਕਿ ਬਹੁਤ ਪਾਣੀ ਦੀ ਕਿੱਲਤ। ਪਾਣੀ ਦੀ ਬੂੰਦ ਵਾਸਤੇ ਅਰਬ ਦੇ ਲੋਕ ਤਰਸ ਜਾਂਦੇ ਸਨ। ਤਾਂ ਕੁਝ ਦੁਨਿਆਵੀ ਲੋੜਾਂ ਨੇ ਜੋ ਨਿਯਮ ਬਣਾ ਦਿੱਤੇ, ਉਹਨੂੰ ਬਾਅਦ ਵਿੱਚ ਧਰਮ ਨਾਲ ਜੋੜ ਦਿੱਤਾ ਗਿਆ, ਉਹਨੂੰ ਬਾਅਦ ਵਿੱਚ ਮਜ਼ਹਬ ਦੇ ਨਾਲ ਜੋੜ ਦਿੱਤਾ ਗਿਆ। ਹਿੰਦੁਸਤਾਨ ਜ਼ਰਖੇਜ਼ ਇਲਾਕਾ, ਦਰਿਆਵਾਂ ਦਾ ਦੇਸ਼, ਨਦੀ ਨਾਲਿਆਂ ਦਾ ਦੇਸ਼, ਜੰਗਲਾਂ ਦਾ ਦੇਸ਼, ਇੱਥੇ ਲੱਕੜ ਆਮ ਸੀ, ਬਹੁਤਾਤ ਦੇ ਸੀ। ਇੱਥੇ ਇਹ ਪ੍ਰਥਾ ਚਲੀ। ਹਿੰਦੁਸਤਾਨ ਦੀ ਇੱਕ ਸੋਚਣੀ ਹੋਰ ਵੀ ਸੀ ਕਿ ਮਨੁੱਖ ਦਾ ਪੁਨਰ ਜਨਮ ਹੈ, ਬਾਰ-ਬਾਰ ਇਹ ਜੰਮਦਾ ਹੈ, ਬਾਰ-ਬਾਰ ਇਹ ਮਰਦਾ ਹੈ। ਹਿੰਦੁਸਤਾਨ ਦੇ ਰਿਸ਼ੀ ਦੀ ਦ੍ਰਿਸ਼ਟੀ ਦੇ ਵਿੱਚ ਸਭ ਤੋਂ ਵੱਡਾ ਦੁੱਖ ਵੀ ਇਹੀ ਹੈ, ਬਾਰ-ਬਾਰ ਜੰਮਣਾ ਤੇ ਮਰਨਾ। ਬਾਕੀ ਦੁੱਖ ਤੇ ਛਾਇਆ ਨੇ, ਮੂਲ ਦੁੱਖ ਤੇ ਹੈ ਜੰਮਣਾ ਤੇ ਮਰਨਾ। ਬਾਕੀ ਦੁੱਖ ਤੇ ਕੇਵਲ ਪੱਤੇ ਨੇ, ਸ਼ਾਖਾ ਨੇ, ਬੁਨਿਆਦ ਜੜ ਤੇ ਇਹੀ ਹੈ ਜੰਮਣਾ ਮਰਨਾ। ਧਰਮ ਦੀ ਸਾਰੀ ਸਾਧਨਾ ਹਿੰਦੁਸਤਾਨ ਦੇ ਜਿਹੜੀ ਹੈ ਉਹ ਮੋਕਸ਼ ਪ੍ਰਾਪਤੀ ਲਈ ਹੈ। ਕਿਸ ਤੋਂ ਮੋਕਸ਼? ਜਨਮ ਤੋਂ ਮੋਕਸ਼, ਮਰਨ ਤੋਂ ਮੋਕਸ਼। ਕਿਸੇ ਤਰੀਕੇ ਨਾਲ ਜਨਮ ਮਰਨ ਦੀ ਨਿਵਰਤੀ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਾਕ, ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਹੇ ਪ੍ਰਭੂ, ਥੱਕ ਕੇ, ਬਹੁਤ ਜਨਮਾਂ ਦੇ ਗੇੜ ਤੋਂ ਥੱਕ ਕੇ ਤੇਰੇ ਦੁਆਰੇ ਆਇਆ, ਤੂੰ ਜਨਮ ਮਰਨ ਦੀ ਨਿਵਰਤੀ ਕਰ। ਪੁਨਰ ਜਨਮ ਦੀ ਇਹ ਧਾਰਨਾ ਸਿਰਫ ਹਿੰਦੁਸਤਾਨ ਦੇ ਵਿੱਚ ਹੀ ਵਿਕਸਿਤ ਹੋ ਸਕੀ, ਚਾਹੇ ਜੈਨੀ ਨੇ, ਬੋਧੀ ਨੇ, ਸਿੱਖ ਨੇ ਜਾਂ ਵੈਦਿਕ ਧਰਮ ਦੇ ਮੰਨਣ ਵਾਲੇ ਹਿੰਦੂ ਨੇ, ਇਹ ਸਾਰੇ ਪੁਨਰ ਜਨਮ ਨੂੰ ਮੰਨਦੇ ਨੇ, ਇਹ ਸਾਰੇ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਲੇਕਿਨ ਹਿੰਦੁਸਤਾਨ ਤੋਂ ਬਾਹਰ ਜਿਤਨੇ ਧਰਮ ਵਿਕਸਿਤ ਹੋਏ ਨੇ, ਉੱਥੇ ਪੁਨਰ ਜਨਮ ਦੀ ਧਾਰਨਾ ਨਹੀਂ, ਇਸਲਾਮ, ਯਹੂਦੀ, ਈਸਾਈ, ਪਾਰਸੀ ਇਤਿਆਦਿ ਦੇ ਵਿੱਚ। ਐਸਾ ਖਿਆਲ ਬਣਿਆ ਸਾਡੇ ਦੇਸ਼ ਦੇ ਵਿੱਚ ਕਿ ਜੀਵ ਨੂੰ, ਮਨ ਨੂੰ ਇਸ ਤਨ ਦੇ ਨਾਲ ਮੋਹ ਬੜਾ ਆਉਂਦਾ ਹੈ, ਪਰ ਹੁਣ ਮਨ ਦਾ ਤਨ ਨਾਲ ਸੰਬੰਧ ਟੁੱਟ ਗਿਆ ਹੈ, ਸੂਖਸ਼ਮ ਦੇਹੀ ਦਾ ਅਸਥੂਲ ਦੇਹੀ ਨਾਲ ਸੰਬੰਧ ਟੁੱਟ ਗਿਆ ਹੈ, ਜੀਵ ਆਤਮਾ ਦਾ ਇਸ ਸਰੀਰ ਨਾਲ ਸੰਬੰਧ ਟੁੱਟਿਆ ਹੈ, ਕਿਉਂਕਿ ਸਵਾਸਾਂ ਦੀ ਡੋਰੀ ਟੁੱਟ ਗਈ ਹੈ। ਇਸ ਸਰੀਰ ਵਿੱਚ ਰਹਿ ਕੇ ਜੀਵ ਆਤਮਾ ਨੇ ਸੰਸਾਰ ਦੇ ਵਿੱਚ ਬੜੇ ਸੰਬੰਧ ਜੋੜੇ ਸਨ, ਮਾਂ-ਬਾਪ ਦੇ, ਧੀਆਂ ਪੁੱਤਰਾਂ ਦੇ, ਪਰਿਵਾਰ ਦੇ, ਧਨ ਸੰਪਦਾ ਦੇ, ਮਹਿਲ ਮਾੜੀਆਂ ਦੇ, ਪੂਜਾ ਪ੍ਰਤਿਸ਼ਠਾ ਦੇ, ਮਾਨ ਸਨਮਾਨ ਦੇ, ਅਨੇਕਾਂ ਤਰ੍ਹਾਂ ਦੇ ਉਸਨੇ ਜੋ ਸੰਬੰਧ ਜੋੜੇ ਸਨ, ਸਵਾਸਾਂ ਦੀ ਡੋਰੀ ਦੇ ਟੁੱਟਦਿਆਂ ਇਹ ਸਾਰੇ ਸੰਬੰਧ ਟੁੱਟੇ। ਇਹ ਸਾਰੇ ਸੰਬੰਧ ਟੁੱਟੇ ਤੋਂ ਦੁੱਖ ਪੈਦਾ ਹੋਇਆ। ਜੀਵ ਮ੍ਰਿਤਕ ਦੇਹੀ ਦੇ ਆਲੇ ਦੁਆਲੇ ਮੰਡਲਾਂਦਾ ਹੈ ਔਰ ਐਸਾ ਖਿਆਲ ਹੈ ਕਿ 13 ਦਿਨ ਤੱਕ ਤੇ ਜ਼ਰੂਰ ਹੀ ਮੰਡਲਾਂਦਾ ਹੈ। ਇਸ ਵਾਸਤੇ ਸਾਡੇ ਦੇਸ਼ ਵਿੱਚ ਬਕਾਇਦਾ ਤੌਰ ਤੇ 13ਵਾਂ ਕੀਤਾ ਜਾਂਦਾ ਹੈ। ਖਿਆਲ ਪੈਦਾ ਹੋਇਆ ਦੇਹੀ ਨੂੰ ਸਾੜ ਦਈਏ, ਸੁਆਹ ਕਰ ਦਈਏ ਤੇ ਰਾਖ ਵੀ ਕਿਸੇ ਨਦੀ ਨਾਲੇ ਦੇ ਵਿੱਚ ਪ੍ਰਵਾਹ ਕਰ ਦਈਏ, ਤਾਂ ਕਿ ਸਰੀਰ ਦਾ ਕੁਝ ਵੀ ਅੰਗ ਬਚੇ ਨਾ, ਸਰੀਰ ਦਾ ਕੁਝ ਵੀ ਹਿੱਸਾ ਬਚੇ ਨਾ, ਤਾਂ ਕਿ ਸੂਖਸ਼ਮ ਦੇਹੀ ਅੱਗੇ ਜਾ ਸਕੇ, ਨਵਾਂ ਜਨਮ ਗ੍ਰਹਿਣ ਕਰ ਸਕੇ ਜਾਂ ਅੱਗੇ ਪ੍ਰਸਥਾਨ ਕਰ ਸਕੇ। ਇਸ ਧਾਰਨਾ ਨੇ ਹਿੰਦੁਸਤਾਨ ਦੇ ਜੋ ਹੈ ਜਨਮ ਲਿਆ। ਇਸ ਵਾਸਤੇ ਇੱਥੇ ਸਾੜਨ ਦੀ ਪ੍ਰਥਾ ਪ੍ਰਚਲਿਤ ਹੋਈ। ਜੈਨੀ ਵੀ ਸਾੜਦੇ ਨੇ, ਬੋਧੀ ਵੀ ਸਾੜਦੇ ਨੇ, ਹਿੰਦੂ ਵੀ ਸਾੜਦੇ ਨੇ ਔਰ ਸਿੱਖ ਵੀ ਸਾੜਦੇ ਨੇ। ਸਾਹਿਬ ਸ੍ਰੀ Guru Nanak Dev Ji ਮਹਾਰਾਜ ਫਰਮਾਨ ਕਰਦੇ ਨੇ ਬਈ ਐਸਾ ਕਹਿਣਾ ਕਿ ਮ੍ਰਿਤਕ ਦੇਹੀ ਨੂੰ ਜਲਾਣਾ ਇਹ ਨਾਪਾਕ ਕਰਮ ਹੈ, ਤਾਂ ਸਤਿਗੁਰੂ ਦੇਵ ਜੀ ਮਹਾਰਾਜ ਦੇ ਕੋਲ ਹਿਰਦਾ ਦਾਰਸ਼ਨਿਕ ਦਾ ਹਿਰਦਾ ਹੈ, ਵਿਚਾਰਕ ਦਾ ਹਿਰਦਾ ਹੈ, ਸ਼ਾਇਰ ਦਾ ਹਿਰਦਾ ਹੈ। ਉਹ ਆਪਣੇ ਢੰਗ ਨਾਲ ਕਹਿੰਦੇ ਨੇ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਕਹਿੰਦੇ ਨੇ ਕਬਰਾਂ ਦੀ ਮਿੱਟੀ ਚੀਕਣੀ ਬਣੀ ਹੁੰਦੀ ਹੈ ਤੇ ਪੁਰਾਣੇ ਕੁਮਿਆਰ ਅਕਸਰ ਕਬਰਿਸਤਾਨਾਂ ਤੋਂ ਹੀ ਮਿੱਟੀ ਲਿਆਂਦੇ ਸਨ। ਉਹਦੇ ਭਾਂਡੇ ਬਣਾਣੇ, ਇੱਟਾਂ ਬਣਾਉਣੀਆਂ, ਸੁਰਾਈਆਂ ਬਣਾਉਣੀਆਂ, ਘੜੇ ਬਣਾਉਣੇ, ਤਰ੍ਹਾਂ ਤਰ੍ਹਾਂ ਦਾ ਸਾਜ਼ੋ ਸਮਾਨ ਚੀਕਣੀ ਮਿੱਟੀ ਦਾ ਹੀ ਬਣਾਇਆ ਜਾਂਦਾ ਸੀ ਤੇ ਚੀਕਣੀ ਮਿੱਟੀ ਉਪਲਬਧ ਹੁੰਦੀ ਸੀ ਕਬਰਾਂ ਦੇ ਨੇੜੇ ਤੇੜੇ। ਮੁਰਦੇ ਦੇ ਸਰੀਰ ਦੇ ਵਿੱਚ ਜਿਹੜੀ ਮਿੰਝ ਹੈ ਉਹ ਸਹਿਜੇ ਸਹਿਜੇ ਗਲਦੀ ਰਹਿੰਦੀ ਹੈ ਕਬਰ ਦੇ ਵਿੱਚ, ਆਲੇ ਦੁਆਲੇ ਧਰਤੀ ਦੇ ਵਿੱਚ ਦੂਰ ਦੂਰ ਤੱਕ ਫੈਲਦੀ ਹੈ, ਤੇ ਕਬਰਾਂ ਤੋਂ ਦੂਰੀ ਤੱਕ ਵੀ ਜਿਹੜੀ ਮਿੱਟੀ ਹੈ ਉਹ ਅਕਸਰ ਚਿਕਣੀ ਮਿਲਦੀ ਹੈ।
ਸਾਹਿਬ ਕਹਿੰਦੇ ਨੇ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਆਖਰ ਸਰੀਰ ਮਿੱਟੀ ਹੈ, ਮਿੱਟੀ ਦਾ ਢਾਂਚਾ ਹੈ। ਤੇ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹ ਮਿੱਟੀ ਕਬਰਾਂ ਦੀ ਮਿੱਟੀ, ਤੇ ਕਬਰਾਂ ਦੇ ਵਿੱਚ ਤੇ ਮੁਸਲਮਾਨ ਹੀ ਹੁੰਦੇ ਨੇ ਸਾਡੇ ਦੇਸ਼ ਦੇ ਵਿੱਚ। ਕੁਮਿਆਰ ਦੇ ਪੇੜੇ ਪੈ ਗਈ। ਉਹ ਕਬਰਾਂ ਤੋਂ ਮਿੱਟੀ ਲੈ ਆਇਆ ਤੇ ਮਿੱਟੀ ਦਾ ਕੀ ਕੀਤਾ ਉਸਨੇ? ਘੜ ਭਾਂਡੇ ਇੱਟਾਂ ਕੀਆ। ਉਹਨੇ ਭਾਂਡੇ ਬਣਾਏ, ਉਹਨੇ ਇੱਟਾਂ ਬਣਾਈਆਂ, ਉਹਨੇ ਹੋਰ ਤਰ੍ਹਾਂ ਤਰ੍ਹਾਂ ਦੇ ਛੋਟੇ ਵੱਡੇ ਬਰਤਨ ਬਣਾਏ ਤੇ ਫਿਰ ਸਾਰੇ ਭਾਂਡੇ ਤੇ ਇੱਟਾਂ ਨੂੰ ਉਸਨੇ ਆਵੇ ਦੇ ਵਿੱਚ ਰੱਖਿਆ, ਅੱਗ ਲਾ ਦਿੱਤੀ। ਭਾਂਡਿਆਂ ਨੂੰ ਪਕਾਣਾ ਹੈ, ਇੱਟਾਂ ਨੂੰ ਪਕਾਣਾ ਹੈ। ਤੇ Guru Nanak Dev Ji ਮਹਾਰਾਜ ਕਹਿੰਦੇ ਨੇ, ਜਲਦੀ ਕਰੇ ਪੁਕਾਰ। ਜੇ ਤੁਸੀਂ ਆਖੋ ਦੇਹੀ ਦਾ ਸਾੜਨਾ ਨਾਪਾਕ ਹੈ, ਮਾੜਾ ਕੰਮ ਹੈ, ਤਾਂ ਵੇਖ ਲਓ ਮਿੱਟੀ ਜਲਾ ਰਿਹਾ ਕੁਮ੍ਹਾਰ, ਜਲ ਰਹੀ ਹੈ ਮਿੱਟੀ, ਜਲਦੀ ਹੋਈ ਪੁਕਾਰ ਪਈ ਕਰਦੀ ਹੈ ਵੀ ਮੈਨੂੰ ਸਾੜਿਆ ਜਾ ਰਿਹਾ, ਮੈਨੂੰ ਸਾੜਿਆ ਜਾ ਰਿਹਾ। ਸਤਿਗੁਰੂ ਦੇਵ ਜੀ ਮਹਾਰਾਜ ਰਾਜ਼ ਦੇ ਵਿੱਚ ਇਹ ਗੱਲ ਕਰਦੇ ਨੇ ਕਿ ਉਹ ਵੀ ਤੇ ਆਖਿਰ ਜਲਦੀ ਹੀ ਪਈ ਹੈ, ਕੁਮ੍ਹਾਰ ਸਾੜਦਾ ਪਿਆ। ਇਸ ਦੇਸ਼ ਦੇ ਵਿੱਚ ਮੁਰਦੇ ਨੂੰ ਜਲਾਉਂਦੇ ਨੇ, ਮਿੱਟੀ ਨੂੰ ਜਲਾਉਂਦੇ ਨੇ, ਹੋਰ ਕੀ ਹੈ? ਮਿੱਟੀ ਸਾੜੀ ਜਾਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਹਿੰਦੁਸਤਾਨ ਦੇ ਵਿੱਚ ਉਸ ਮਿੱਟੀ ਨੂੰ ਜਲਾਉਂਦੇ ਨੇ ਜਿਸ ਮਿੱਟੀ ਦਾ ਅਜੇ ਜੋੜ ਆਪਸ ਵਿੱਚ ਬਣਿਆ ਹੋਇਆ ਹੈ ਠੋਸ, ਲੇਕਿਨ ਜਦ ਤਨ ਮਿੱਟੀ ਦੇ ਵਿੱਚ ਪੂਰਨ ਤੌਰ ਤੇ ਮਿੱਟੀ ਹੋ ਗਿਆ ਤੇ ਕੁਮ੍ਹਾਰ ਉਸ ਨੂੰ ਬਾਅਦ ਵਿੱਚ ਜਲਾਉਂਦਾ ਹੈ। ਤੋ ਇਸ ਤਰੀਕੇ ਨਾਲ ਮੁਸਲਮਾਨ ਦੀ ਦੇਹੀ ਬਾਅਦ ਦੇ ਜੋ ਹੈ ਜਲਦੀ ਹੈ। ਸਾਹਿਬ Guru Nanak Dev Ji ਮਹਾਰਾਜ ਇਸ ਢੰਗ ਨਾਲ ਫਰਮਾਨ ਪਏ ਕਰਦੇ ਨੇ, ਜਲ ਜਲ ਰੋਵੇ ਭਪੜੀ, ਝੜ ਝੜ ਪਵੇ ਅੰਗਿਆਰ। ਰੋਂਦੀ ਹੈ ਜਲਦੀ ਹੋਈ ਉਹ ਖਾਕ ਔਰ ਅੰਗਿਆਰੇ ਝੜ ਝੜ ਕੇ ਪੈ ਰਹੇ ਨੇ। ਨਾਨਕ ਜਿਨ ਕਰਤੇ ਕਾਰਨ ਕੀਆ, ਸੋ ਜਾਣੇ ਕਰਤਾਰ। ਮਹਾਰਾਜ ਕਹਿੰਦੇ ਨੇ, ਉਹ ਕਰਤਾ ਪੁਰਖ, ਉਸਨੇ ਇਸ ਜੀਵ ਨਾਲ ਜੋ ਕੁਝ ਕੀਤਾ ਹੈ, ਜੋ ਕਾਰਨ ਉਸ ਨਾਲ ਵਰਤਿਆ ਹੈ, ਉਸ ਕਰਤੇ ਪੁਰਖ ਨੇ ਜੋ ਕੁਝ ਅਗਾਂਹ ਵਰਤਾਇਆ ਹੈ, ਇਹ ਤੇ ਕਰਤਾਰ ਹੀ ਜਾਣੇ। ਕਿਸਨੇ ਦਬਿਆ, ਕਿਸਨੇ ਜਲਾਇਆ, ਕਿਸਨੇ ਪਾਣੀ ਦੇ ਵਿੱਚ ਜੋ ਹੈ ਰੋੜ ਦਿੱਤਾ ਹੈ। ਇੱਕ ਦੱਬੇ ਇੱਕ ਦਜੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸਟੀਏ, ਇੱਕ ਵੀ ਫਿਰ ਹੱਸਣ ਪਾਏ। ਨਾਨਕ ਏਵ ਨਾ ਜਾਪਈ, ਕਿੱਥੇ ਜਾਏ ਸਮਾਏ। ਸਾਹਿਬ ਕਹਿੰਦੇ ਨੇ, ਕਹਿ ਨਹੀਂ ਸਕਦੇ ਇਹ ਜੀਵ ਆਤਮਾ ਕਿੱਥੇ ਗਈ, ਇਸਨੇ ਕਿਹੜਾ ਜਨਮ ਧਾਰਨ ਕੀਤਾ। ਜਦ ਬਾਹਰੋਂ ਅਸੀਂ ਦੇਖਦੇ ਹਾਂ, ਇੱਕ ਨੂੰ ਦਬਿਆ ਗਿਆ, ਇੱਕ ਨੂੰ ਸਾੜਿਆ ਗਿਆ, ਇੱਕ ਨੂੰ ਪਾਣੀ ਦੇ ਚ ਰੋੜਿਆ ਗਿਆ ਤੇ ਇੱਕ ਨੂੰ ਵੀ ਫਿਰ ਹੱਸਣ ਪਾਏ। ਪਾਰਸੀ ਲੋਕ ਖੂਹ ਦੇ ਉੱਤੇ ਇੱਕ ਛੱਜ ਬਣਾ ਕੇ ਛੱਜ ਦੇ ਉੱਤੇ ਲਾਸ਼ ਰੱਖ ਦਿੰਦੇ ਨੇ, ਉਹਨੂੰ ਇੱਲਾਂ ਖਾਂਦੀਆਂ ਨੇ, ਉਹਨੂੰ ਕਵੇ ਖਾਂਦੇ ਨੇ, ਹੱਡੀਆਂ ਸਹਿਜੇ ਸਹਿਜੇ ਖੂਹ ਦੇ ਚ ਪੈਂਦੀਆਂ ਰਹਿੰਦੀਆਂ ਨੇ। ਇੱਕ ਇਸ ਢੰਗ ਨਾਲ ਜੋ ਹੈ ਮੁਰਦੇ ਦਾ ਅੰਤਮ ਜੋ ਹੈ ਸੰਸਕਾਰ ਕਰਦੇ ਨੇ, ਮ੍ਰਿਤਕ ਦੇਹੀ ਦਾ।
ਪਰ ਮਹਾਰਾਜ ਕਹਿੰਦੇ ਨੇ, ਬਾਹਰੋਂ ਤੇ ਤੌਰ ਤਰੀਕੇ ਵੱਖ-ਵੱਖ ਨੇ। ਕਿਸੇ ਨੇ ਦਬਿਆ, ਕਿਸੇ ਨੇ ਸਾੜਿਆ ਤੇ ਕਿਸੇ ਨੇ ਖੂਹ ਦੇ ਉੱਪਰ ਛਲਣੀ ਦੇ ਵਿੱਚ ਰੱਖ ਦਿੱਤਾ ਹੈ ਤੇ ਕਿਸੇ ਨੇ ਪਾਣੀ ਦੇ ਜੋ ਹੈ ਰੋੜ ਦਿੱਤਾ ਹੈ ਤੇ ਕਿਸੇ ਨੂੰ ਕੁੱਤੇ ਹੀ ਖਾਂਦੇ ਪਏ, ਲਾਵਾਰਸ ਹੋ ਕੇ ਮਰ ਗਏ। ਖਾ ਰਹੇ ਨੇ ਕੁੱਤੇ, ਖਾ ਰਹੀਆਂ ਨੇ ਇੱਲਾਂ, ਪਰ ਇਹ ਤੇ ਹੁਣ ਪ੍ਰਭੂ ਹੀ ਜਾਣੇ ਕਿ ਉਹ ਕਿੱਥੇ ਜਾ ਕੇ ਸਮਾਇਆ ਹੈ, ਉਸਨੇ ਕਿੱਥੇ ਜਾ ਕੇ ਜਨਮ ਲਿਆ ਹੈ। ਇਹ ਪਰਿਪੂਰਨ ਪ੍ਰਮਾਤਮਾ ਜਾਣਦਾ ਹੈ। Guru Nanak Dev Ji ਮਹਾਰਾਜ ਕਹਿੰਦੇ ਨੇ, ਦਬਣਾ ਤੇ ਸਾੜਨਾ, ਇਹਦੇ ਉੱਤੇ ਬਹਿਸ ਕਰਨੀ ਵੀ ਫਿਜ਼ੂਲ ਹੈ। ਮਰਜ਼ੀ ਹੈ ਦਫਨ ਕਰ ਲਓ, ਮਰਜ਼ੀ ਹੈ ਸਾੜ ਦੋ। ਮਿੱਟੀ ਨੂੰ ਮਿੱਟੀ ਦੇ ਚ ਲੀਨ ਕਰਨਾ ਹੈ, ਚਾਹੇ ਸਾੜ ਕੇ ਲੀਨ ਕਰੋ, ਚਾਹੇ ਦਬ ਕੇ ਲੀਨ ਕਰੋ, ਇਹਦੇ ਚ ਪਾਕ ਤੇ ਨਾਪਾਕ ਦਾ ਕੋਈ ਮਤਲਬ ਨਹੀਂ ਹੈ। ਇਸ ਦੇ ਚੰਗੇ ਤੇ ਮਾੜੇ ਦਾ ਕੋਈ ਮਤਲਬ ਨਹੀਂ, ਕਿਉਂਕਿ ਮ੍ਰਿਤਕ ਦੇਹੀ ਮਿੱਟੀ ਹੈ। ਹੁਣ ਇਸ ਮਿੱਟੀ ਨੂੰ ਭਾਵੇਂ ਸਾੜੋ, ਭਾਵੇਂ ਦਫਨ ਕਰੋ, ਦੋਵੇਂ ਕਰਮ ਇੱਕੋ ਹੀ ਜਿਹੇ ਨੇ ਸਾਹਿਬ ਸ੍ਰੀ Guru Nanak Dev Ji ਮਹਾਰਾਜ ਦੀ ਦ੍ਰਿਸ਼ਟੀ ਦੇ ਵਿੱਚ। ਪੌੜੀ ਦੇ ਵਿੱਚ ਆਪ ਇਹ ਵਿਚਾਰ ਦਿੰਦੇ ਨੇ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਐਸਾ ਪ੍ਰਮਾਤਮਾ ਜੋ ਕਰਤਾ ਹੈ, ਕਾਰਨ ਹੈ, ਐਸਾ ਪ੍ਰਮਾਤਮਾ ਜੋ ਵਿਆਪਕ ਹੈ ਜ਼ਰਰੇ ਜ਼ਰਰੇ ਦੇ ਤੇ ਪਰਮ ਆਨੰਦ ਸਰੂਪ ਹੈ। ਮਹਾਰਾਜ ਕਹਿੰਦੇ ਨੇ, ਬਿਨ ਸਤਿਗੁਰ ਕਿਨੇ ਨਾ ਪਾਇਓ। ਸਤਿਗੁਰ ਤੋਂ ਬਿਨਾ ਅੱਜ ਤੱਕ ਕਿਸੇ ਨੇ ਉਸ ਦਾ ਗਿਆਨ ਪ੍ਰਾਪਤ ਨਹੀਂ ਕੀਤਾ। ਸਤਿਗੁਰ ਜਿਹਦੇ ਕੋਲ ਸੱਤ ਦਾ ਗਿਆਨ ਹੈ, ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ, ਤਿਸ ਕੇ ਸੰਗ ਸਿਰ ਉਧਰੇ, ਨਾਨਕ ਹਰਿ ਗੁਣ ਗਾਉ। ਹਕੀਕਤ ਇਹ ਸਚਾਈ ਹੈ। ਸੱਚ ਨੂੰ ਜਿਸ ਨੇ ਜਾਣਿਆ, ਸੱਚ ਨੂੰ ਜਿਸ ਨੇ ਧਾਰਨ ਕੀਤਾ, ਸੱਚ ਨੂੰ ਜੋ ਕਥਨ ਕਰ ਸਕਦਾ ਹੈ, ਸੱਚ ਦਾ ਜੋ ਵਰਣਨ ਕਰ ਸਕਦਾ ਹੈ, ਸਤਿਗੁਰੂ। ਐਸਾ ਜੋ ਸਤਿਗੁਰੂ ਹੈ, ਉਸ ਤੋਂ ਬਿਨਾ ਕਿਸੇ ਨੂੰ ਵੀ ਸੱਤ ਦੀ ਪ੍ਰਾਪਤੀ ਨਹੀਂ ਹੋਈ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਅੱਜ ਤੱਕ ਕਿਸੇ ਨੇ ਵੀ ਸਤਿਗੁਰ ਤੋਂ ਬਿਨਾ ਉਸ ਸੱਚ ਨੂੰ ਪ੍ਰਾਪਤ ਨਹੀਂ ਕੀਤਾ। ਮਹਾਰਾਜ ਅਗਾਂਹ ਚੱਲ ਕੇ ਸਤਿਗੁਰ ਦੀ ਮਹਿਮਾ ਬਿਆਨ ਕਰਦੇ ਕਹਿੰਦੇ ਨੇ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਆਪ ਨੂੰ ਰੱਖਿਆ ਹੋਇਆ ਹੈ, ਆਪਣੀ ਹੋਂਦ ਨੂੰ ਰੱਖਿਆ ਹੈ। ਉਹਦੀ ਹੋਂਦ ਕੀ ਹੈ? ਚਾਨਣਾ, ਗਿਆਨ। ਸਤਿਗੁਰ ਦੇ ਵਿੱਚ ਉਸਨੇ ਆਪਣੀ ਹੋਂਦ ਨੂੰ ਰੱਖਿਆ ਹੈ, ਗਿਆਨ। ਤੋ ਹੋਂਦ ਪ੍ਰਮਾਤਮਾ ਦੀ ਕੀ ਹੈ? ਗਿਆਨ। ਉਸ ਗਿਆਨ ਨਾਲ ਜੁੜਨਾ ਪਰਮਾਤਮਾ ਨਾਲ ਜੁੜਨਾ ਹੈ। ਸਾਡੇ ਦੇਸ਼ ਦੇ ਤੇ ਵਾਕਈ ਐਸਾ ਆਖਿਆ ਗਿਆ ਕਿ ਮਨੁੱਖ ਜੋ ਪਾਪ ਕਰਦਾ ਹੈ, ਮਨੁੱਖ ਜੋ ਦੁੱਖ ਭੋਗਦਾ ਹੈ, ਮਨੁੱਖ ਜੋ ਦੁਨੀਆ ਭਰ ਦੇ ਅਨਰਥ ਕਰਦਾ ਹੈ, ਅਗਿਆਨ ਕਰਕੇ ਹੀ ਕਰਦਾ ਹੈ। ਅਗਿਆਨ ਕਰਕੇ ਲੋਭੀ ਹੁੰਦਾ ਹੈ, ਅਗਿਆਨ ਕਰਕੇ ਕ੍ਰੋਧੀ ਹੁੰਦਾ ਹੈ, ਅਗਿਆਨ ਕਰਕੇ ਮਨੁੱਖ ਵੈਰ ਵਿਰੋਧ ਦੇ ਜੋ ਹੈ ਫਸਦਾ ਹੈ, ਅਗਿਆਨ ਕਰਕੇ ਚੋਰੀ ਕਰਦਾ ਹੈ, ਯਾਰੀ ਕਰਦਾ ਹੈ, ਅਗਿਆਨ ਕਰਕੇ ਹੀ ਕਤਲ ਕਰਦਾ ਹੈ ਔਰ ਦੁਸ਼ਟਪਣਾ ਜੋ ਹੈ ਜਗਤ ਦੇ ਵਿੱਚ ਵਰਤਾਉਂਦਾ ਹੈ। ਤੇ ਅਗਿਆਨ ਨਾਸ ਹੁੰਦਾ ਹੈ ਗਿਆਨ ਦੇ ਨਾਲ, ਹੋਰ ਕਿਸੇ ਸਾਧਨਾ ਨਾਲ ਨਹੀਂ, ਹੋਰ ਕੋਈ ਤੌਰ ਤਰੀਕਾ ਨਹੀਂ ਗਿਆਨ ਪ੍ਰਾਪਤੀ ਦਾ। ਅਗਿਆਨ ਨਾਸ ਹੁੰਦਾ ਹੈ ਗਿਆਨ ਨਾਲ।
ਕਮਰੇ ਦੇ ਵਿੱਚ ਅੰਧਕਾਰ ਹੈ ਤੇ ਘਰ ਦਾ ਮਾਲਕ ਸਾਰੀ ਰਾਤ ਹੋ ਰਹੀ ਹੈ, ਝਾੜੂ ਦਿੰਦਿਆਂ ਦਿੰਦਿਆਂ ਥੱਕ ਗਿਆ। ਰਸਤੇ ਦੇ ਵਿੱਚ ਇੱਕ ਸੰਤ ਜੀ ਲੰਘੇ ਨੇ। ਉਹ ਕਹਿੰਦੇ ਨੇ, ਕਾਫੀ ਦੇਰ ਦੀ ਝਾੜੂ ਦੇ ਰਹੇ ਹੈ, ਗੱਲ ਕੀ ਹੈ? ਕਹਿੰਦਾ, ਹਨੇਰੇ ਨੂੰ ਕੱਢ ਰਿਹਾ ਝਾੜੂ ਨਾਲ। ਸੰਤ ਕਹਿੰਦੇ, ਨਹੀਂ, ਝਾੜੂ ਬੁਹਾਰੀ ਨਾਲ ਕਮਰੇ ਦੇ ਚੋਂ ਹਨੇਰਾ ਨਹੀਂ ਨਿਕਲੇਗਾ। ਉਹ ਫਿਰ ਬਾਲਟੀਆਂ ਪਾਣੀ ਦੀਆਂ ਭਰ ਕੇ ਲਿਆਇਆ ਤੇ ਲੱਗਾ ਕਮਰੇ ਦੇ ਵਿੱਚ ਡੋਲਣ, ਔਰ ਡੋਲੀ ਗਿਆ, ਡੋਲੀ ਗਿਆ, ਝਾੜੂ ਫੇਰੀ ਗਿਆ, ਪਾਣੀ ਡੋਲੀ ਗਿਆ। ਤੇ ਸੰਤ ਜੀ ਪੁੱਛਦੇ ਨੇ, ਹੁਣ ਕੀ ਕਰ ਰਹੇ ਹੋ? ਕਹਿੰਦਾ, ਹਨੇਰੇ ਨੂੰ ਧੋ ਰਿਹਾ। ਨਹੀਂ, ਇਹ ਪਾਣੀ ਨਾਲ ਹਨੇਰਾ ਨਹੀਂ ਧੁਲੇਗਾ, ਇਹ ਝਾੜੂ ਬੁਹਾਰੀ ਨਾਲ ਹਨੇਰਾ ਨਹੀਂ ਨਿਕਲੇਗਾ। ਤੋ ਸੰਤ ਜੀ, ਕੋਈ ਤੁਸੀਂ ਢੰਗ ਦੱਸੋ, ਕੋਈ ਤੁਸੀਂ ਤਰੀਕਾ ਦੱਸੋ, ਇਸ ਕੋਠੜੀ ਦੇ ਚੋਂ ਮੈਂ ਅੰਧਕਾਰ ਨੂੰ ਕਿਵੇਂ ਕੱਢਿਆ? ਉਸ ਸਤਪੁਰਸ਼ ਦੇ ਕੋਲ ਮੋਮਬੱਤੀ ਸੀ। ਉਹਨੇ ਤੀਲੀ ਲਾਈ ਮੋਮਬੱਤੀ ਨੂੰ ਔਰ ਕਮਰੇ ਦੇ ਵਿੱਚ ਮੋਮਬੱਤੀ ਨੂੰ ਰੱਖ ਦਿੱਤਾ। ਅੰਧਕਾਰ ਨਾਸ ਹੋ ਗਿਆ, ਹਨੇਰਾ ਨਾਸ ਹੋ ਗਿਆ। ਆਖਿਆ, ਪੁਰਖਾ, ਹਨੇਰਾ ਚਾਨਣੇ ਨਾਲ ਨਾਸ ਹੁੰਦਾ ਹੈ, ਅਗਿਆਨ ਗਿਆਨ ਨਾਲ ਨਾਸ ਹੁੰਦਾ ਹੈ, ਔਰ ਕੋਈ ਤਰੀਕਾ ਨਹੀਂ। ਸਾਹਿਬ ਸ੍ਰੀ Guru Nanak Dev Ji ਮਹਾਰਾਜ ਫਰਮਾਨ ਕਰਦੇ ਨੇ, ਬਿਨਾਂ ਸਤਿਗੁਰ ਤੋਂ ਨਾ ਅੱਜ ਤੱਕ ਕਿਸੇ ਨੇ ਗਿਆਨ ਪ੍ਰਾਪਤ ਕੀਤਾ ਹੈ ਤੇ ਨਾ ਹੀ ਅਗਾਂਹ ਚੱਲ ਕੇ ਪ੍ਰਾਪਤ ਕਰ ਸਕੇਗਾ, ਕਿਉਂਕਿ ਸਤਿਗੁਰ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਨੇ ਆਪਣੀ ਹੋਂਦ ਨੂੰ ਪ੍ਰਗਟ ਕਰਕੇ ਰੱਖਿਆ ਹੋਇਆ ਹੈ ਤੇ ਉਹ ਜਿਹੜੀ ਹੋਂਦ ਉਸ ਦੇ ਅੰਦਰ ਪ੍ਰਗਟ ਹੈ, ਉਹ ਗੁਰੂ ਨੇ ਬੋਲਾਂ ਦੇ ਰਾਹੀਂ ਪ੍ਰਗਟ ਕੀਤੀ ਹੈ। ਸਤਿਗੁਰ ਵਿੱਚ ਆਪ ਰਖਿਉਨ ਕਰ ਪ੍ਰਗਟ ਆਖ ਸੁਣਾਇਆ। ਆਖ ਕੇ, ਗੁਰੂ ਨੇ ਆਖ ਕੇ, ਬੋਲ ਕੇ ਪ੍ਰਭੂ ਨੂੰ ਪ੍ਰਗਟ ਕੀਤਾ, ਪਰਮਾਤਮਾ ਨੂੰ ਪ੍ਰਗਟ ਕੀਤਾ। ਇਸ ਵਾਸਤੇ ਕਹਿੰਦੇ ਨੇ, ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਿਸੇ ਦੇ ਬੋਲਾਂ ਦੇ ਵਿੱਚ ਧਨ ਹੈ, ਕਿਸੇ ਦੇ ਬੋਲਾਂ ਦੇ ਵਿੱਚ ਪਰਿਵਾਰ ਹੈ, ਕਿਸੇ ਦੇ ਬੋਲਾਂ ਦੇ ਸੰਸਾਰ ਹੈ, ਗੁਰੂ ਦੇ ਬੋਲਾਂ ਦੇ ਵਿੱਚ ਨਿਰੰਕਾਰ ਹੈ, ਗੁਰੂ ਦੇ ਬਚਨਾਂ ਦੇ ਵਿੱਚ ਕਰਤਾਰ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਗੁਰੂ ਨੇ ਤੇ ਆਪਣੇ ਬੋਲਾਂ ਦੇ ਰਾਹੀਂ ਪ੍ਰਗਟ ਕਰਕੇ ਜੋ ਹੈ ਜਗਤ ਨੂੰ ਸੁਣਾ ਦਿੱਤਾ ਹੈ, ਜਗਤ ਨੂੰ ਦਿਖਾ ਦਿੱਤਾ ਹੈ। ਸਤਿਗੁਰੂ ਮਿਲੀਏ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਸ ਸਤਿਗੁਰ ਨੂੰ ਮਿਲੋ, ਕਿਸ ਨੂੰ? ਸਦਾ ਮੁਕਤ ਹੈ, ਜਿਹਨੂੰ ਕੋਈ ਬੰਧਨ ਨਹੀਂ, ਜੋ ਕਿਸੇ ਤਰੀਕੇ ਨਾਲ ਵੀ ਲਿਪਾਇਮਾਨ ਨਹੀਂ, ਜਿਸ ਨੇ ਆਪਣੇ ਵਿੱਚੋਂ ਮੋਹ ਕੱਢ ਦਿੱਤਾ ਹੈ। ਜਗਤ ਦੀ ਕੋਈ ਪਕੜ ਨਹੀਂ, ਜਗਤ ਦੀ ਕੋਈ ਖਿੱਚ ਨਹੀਂ। ਸਾਹਿਬ ਸ੍ਰੀ Guru Gobind Singh Ji ਮਹਾਰਾਜ ਦਾ ਜੀਵਨ ਜਦ ਪੜ੍ਹਦੇ ਹਾਂ, ਤੇ ਸਤਿਗੁਰੂ ਆਪਣੇ ਮਾਸੂਮ ਬੱਚਿਆਂ ਨੂੰ ਕਹਿੰਦੇ ਨੇ ਗੜ੍ਹੀ ਦੇ ਵਿੱਚ, बेटा तुम ही पंथ के बेड़े के खवैया, सर भेंट करो ताके चले धर्म की नैया, ले दे के तुम ही थे मेरे गुलशन के बकैया, लो जाओ राह तकते हैं सब खुल्द में भैया। ਕੋਈ ਪਕੜ ਨਹੀਂ। ਔਰ ਅਜੀਤ ਸਿੰਘ ਨੂੰ ਸੰਬੋਧਨ ਕਰਦਿਆਂ ਹੋਏ ਕਹਿੰਦੇ ਨੇ ਕਿ ਹੇ ਮੇਰੇ ਬੱਚੇ, ख्वाहिश है तुम्हें तेग चलाते हुए देखें, हम आंख से बरछी तुम्हें खाते हुए देखें। ਮੈਂ ਵੇਖਣਾ ਚਾਹੁੰਦਾ ਤੈਨੂੰ ਮੈਦਾਨ ਜੰਗ ਵਿੱਚ ਦੁਸ਼ਟਾਂ ਨਾਲ ਦੋ ਦੋ ਹੱਥ ਕਰਦਿਆਂ, ਤੇ ਮੈਂ ਇਹ ਵੀ ਵੇਖਣਾ ਚਾਹੁੰਦਾ ਕਿ ਸੱਚ ਦੇ ਮਾਰਗ ਤੇ, ਪ੍ਰਭੂ ਦੇ ਮਾਰਗ ਤੇ ਤੂੰ ਸ਼ਹੀਦ ਹੋ ਗਿਆ, ਤੂੰ ਸੀਨੇ ਦੇ ਵਿੱਚ ਤੀਰ ਖਾ ਲਿਆ। ਕੋਈ ਪਕੜ ਨਹੀਂ ਪੁੱਤਰਾਂ ਦੀ, ਕੋਈ ਪਕੜ ਨਹੀਂ ਪਰਿਵਾਰ ਦੀ, ਕੋਈ ਪਕੜ ਨਹੀਂ ਧਨ ਸੰਪਦਾ ਦੀ। ਸਾਰੀ ਧਨ ਸੰਪਦਾ ਸਤਿਗੁਰ ਨੇ ਸਰਸਾ ਨਦੀ ਦੇ ਚ ਰੋੜ ਦਿੱਤੀ ਸੀ। ਅੱਜ ਮਾਛੀਵਾੜੇ ਦੇ ਮਰੂਥਲ ਰੇਤ ਦੀ ਢੇਰੀ ਤੇ ਪੋਹ ਮਾਹ ਦੀ ਰਾਤ ਸੀ, ਲੇਟੇ ਨੇ ਠੰਡੀ ਰੇਤ ਦੇ ਉੱਤੇ, ਠੰਡੀ ਸੀਤ ਲਹਿਰ ਚੱਲ ਰਹੀ ਹੈ ਤੇ ਆਪ ਦੇ ਮੁਬਾਰਕ ਰਸਨਾ ਤੋਂ ਨਿਕਲਦਾ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਇਹ ਜ਼ਮੀਨ ਤੇ ਸੌਣਾ ਵੀ ਸਾਨੂੰ ਚੰਗਾ ਹੈ ਕਿਉਂਕਿ ਯਾਰ ਨਾਲ ਹੈ, ਪ੍ਰਮਾਤਮਾ ਨਾਲ ਹੈ, ਉਹਦੀ ਯਾਦ ਨਾਲ ਹੈ, ਉਹਦਾ ਸਿਮਰਨ ਨਾਲ ਹੈ। 12-12 ਸਾਲ ਦੀ ਉਦਾਸੀ Guru Nanak Dev Ji ਮਹਾਰਾਜ ਦੀ, ਕੋਈ ਪਕੜ ਨਹੀਂ, ਕੋਈ ਖਿੱਚ ਨਹੀਂ ਸੰਸਾਰ ਦੀ, ਪਰਿਵਾਰ ਦੀ, ਬਸ ਇੱਕੋ ਹੀ ਖਿੱਚ ਹੈ ਕਿ ਕਿਵੇਂ ਜਗਤ ਪ੍ਰਮਾਤਮਾ ਨਾਲ ਜੁੜੇ, ਕਿਵੇਂ ਸੰਸਾਰ ਨੂੰ ਬੋਧ ਹਾਸਲ ਹੋਵੇ, ਕਿਵੇਂ ਸੰਸਾਰ ਨੂੰ ਗਿਆਨ ਹਾਸਲ ਹੋਵੇ। ਇੱਕੋ ਹੀ ਤੜਪ ਹੈ, ਇੱਕੋ ਹੀ ਖਿੱਚ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਸਤਿਗੁਰ ਤੇ ਉਹ ਹੈ ਜੋ ਸਦਾ ਮੁਕਤ ਹੈ ਤੇ ਜਿਸ ਨੇ ਆਪਣੇ ਵਿੱਚੋਂ ਮੋਹ ਨੂੰ ਕੱਢ ਦਿੱਤਾ ਹੈ, ਜਗਤ ਦੀ ਪਕੜ ਨੂੰ ਕੱਢ ਦਿੱਤਾ ਹੈ। ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਵਿਚਾਰਾਂ ਦੀ ਦੁਨੀਆ 'ਚ ਅਕਸਰ ਬਹਿਸ ਮੁਬਾਹਸੇ ਹੁੰਦੇ ਨੇ, ਇਹ ਵਿਚਾਰ ਅਤੀ ਉੱਤਮ ਹੈ, ਇਹ ਵਿਚਾਰ ਮਹਾਨ ਹੈ, ਇਹ ਫਿਲਸਫਾ ਅਤੀ ਉੱਤਮ ਹੈ। ਗਰਜ਼ ਕੇ ਵਿਚਾਰਾਂ ਦੇ ਤਲ ਤੇ ਬਹਿਸ ਮੁਬਾਹਸੇ ਵੀ ਹੁੰਦੇ ਨੇ ਔਰ ਵਿਚਾਰਾਂ ਦੀ ਦੁਨੀਆ ਦੇ ਵਿੱਚ ਐਸਾ ਆਖਿਆ ਜਾਂਦਾ ਹੈ, ਇਹ ਵਿਚਾਰ ਮੱਧਮ ਸ਼੍ਰੇਣੀ ਦੇ ਨੇ, ਇਹ ਵਿਚਾਰ ਉੱਤਮ ਨੇ, ਇਹ ਅਤੀ ਉੱਤਮ ਨੇ, ਇਹ ਮਹਾਨ ਉੱਤਮ ਨੇ। ਪਰ Guru Nanak Dev Ji ਮਹਾਰਾਜ ਆਪਣੇ ਢੰਗ ਨਾਲ ਦੱਸਦੇ ਨੇ ਕਿ ਉੱਤਮ ਵਿਚਾਰ ਕਿਹੜੇ ਨੇ। ਉੱਤਮ ਵਿਚਾਰ ਇਹ ਹੀ ਨੇ ਕਿ ਜੋ ਚਿੱਤ ਨੂੰ ਪਰਮਾਤਮਾ ਦੀ ਤਰਫ ਲੈ ਜਾਣ। ਉੱਤਮ ਸੋਚਣੀ ਉਹੀ ਹੈ ਜੋ ਚਿੱਤ ਨੂੰ ਸੱਚ ਦੀ ਤਰਫ ਲੈ ਜਾਏ। ਉੱਤਮ ਵਿਚਾਰ ਉਹੀ ਨੇ ਜੋ ਪਰਮਾਤਮਾ ਦਾ ਚਿੰਤਨ ਕਰਨ ਤੇ ਮਜਬੂਰ ਕਰਦੇ ਨੇ। ਉੱਤਮ ਵਿਚਾਰ ਉਹੀ ਨੇ ਜੋ ਮਨੁੱਖ ਨੂੰ ਉੱਤਮ ਸ਼੍ਰੇਣੀ ਪ੍ਰਾਪਤ ਕਰਾ ਦੇਣ। ਕਈ ਦਫਾ ਦੇਖਣ ਦੇ ਵਿੱਚ ਆਉਂਦਾ ਹੈ ਕਿ ਉੱਤਮ ਵਿਚਾਰ ਉੱਪਰੋਂ ਹੀ ਪੈਦਾ ਹੋਏ ਨੇ, ਗਹਿਰੇ ਤਲ ਦੇ ਵਿੱਚ ਉਹਨਾਂ ਦੀ ਕੋਈ ਬੁਨਿਆਦ ਨਹੀਂ।
ਉੱਤਮ ਵਿਚਾਰ ਕਵੀ ਕੋਲ ਵੀ ਨੇ, ਉੱਤਮ ਵਿਚਾਰ ਸੰਤ ਦੇ ਕੋਲ ਵੀ ਨੇ। ਉੱਤਮ ਵਿਚਾਰ ਇੱਕ ਆਮ ਪੱਧਰ ਦੇ ਸ਼ਾਇਰ ਤੇ ਦਾਰਸ਼ਨਿਕ ਕੋਲ ਵੀ ਹੈਗੇ ਨੇ, ਉੱਤਮ ਵਿਚਾਰ ਭਗਤ ਕੋਲ ਵੀ ਹੈਗੇ ਨੇ। ਪਰ ਇਹ ਦੋਹਾਂ ਦੇ ਵਿਚਾਰ ਐਸੇ ਨੇ, ਇੱਕ ਤੇ ਝਰਨੇ ਦਾ ਪਾਣੀ ਹੈ, ਇੱਕ ਹੌਜ਼ ਦਾ ਪਾਣੀ ਹੈ। ਹੌਜ਼ ਦਾ ਪਾਣੀ ਵਕਤ ਪਾ ਕੇ ਗਦਲਾ ਹੋ ਜਾਂਦਾ ਹੈ, ਬਦਬੂਦਾਰ ਹੋ ਜਾਂਦਾ ਹੈ, ਉਸ ਦੇ ਵਿੱਚ ਕੀੜੇ ਹੋ ਜਾਂਦੇ ਨੇ। ਬਾਹਰੋਂ ਸੰਗ੍ਰਹਿ ਕੀਤਾ ਹੋਇਆ ਗਿਆਨ, ਵਿਚਾਰ, ਸੋਚਣੀ ਜੀਵਨ ਨੂੰ ਨਿਰਮਲ ਨਹੀਂ ਕਰਦੀ। ਉਹ ਸਵੈਮ ਵਿਚਾਰ ਹੀ ਮੈਲੇ ਹੋ ਜਾਂਦੇ ਨੇ, ਉਹ ਸਵੈਮ ਵਿਚਾਰ ਹੀ ਬਦਬੂਦਾਰ ਹੋ ਜਾਂਦੇ ਨੇ। ਪਰ ਇੱਕ ਨੇ ਪਹਾੜਾਂ ਦੇ ਚੋਂ ਫੁੱਟਦੇ ਹੋਏ ਝਰਨੇ, ਨਿਰਮਲ, ਸਵੱਛ, ਠੰਡੇ। ਜਦ ਕੋਈ ਆਪਣਾ ਚਿੱਤ ਪ੍ਰਮਾਤਮਾ ਦੇ ਨਾਲ ਜੋੜਦਾ ਹੈ ਤੇ ਉਹਦੇ ਹਿਰਦੇ ਦੇ ਚੋਂ ਵਿਚਾਰਾਂ ਦੇ ਝਰਨੇ ਫੁੱਟ ਪੈਂਦੇ ਨੇ। ਝਰਨਿਆਂ ਦਾ ਜਲ ਸਦੀਵ ਨਵਾਂ ਹੁੰਦਾ ਹੈ, ਝਰਨਿਆਂ ਦਾ ਪਾਣੀ ਪੁਰਾਣਾ ਨਹੀਂ, ਸਦਾ ਤਾਜ਼ਾ ਹੈ। ਇਸ ਵਾਸਤੇ ਇਸ ਤਰ੍ਹਾਂ ਦੇ ਮਹਾਪੁਰਸ਼ਾਂ ਦੇ ਬਚਨ ਸਦਾ ਤਾਜ਼ਗੀ ਦਿੰਦੇ ਰਹਿੰਦੇ ਨੇ ਔਰ ਉਹ ਬਚਨ ਸਦਾ ਤਾਜ਼ੇ ਬਣੇ ਰਹਿੰਦੇ ਨੇ। ਉਹ ਬਚਨ ਕਦੀ ਪਰੂਥੇ ਨਹੀਂ ਆਉਂਦੇ, ਉਹ ਬਚਨ ਕਦੀ ਪੁਰਾਣੇ ਨਹੀਂ ਆਉਂਦੇ। ਉਸ ਸੱਚੇ ਹਿਰਦੇ ਚੋਂ ਨਿਕਲੇ ਸੱਚ ਦੇ ਬਚਨ ਸਦੀਵ ਨਵੇਂ ਬਣੇ ਰਹਿੰਦੇ ਨੇ, ਹਮੇਸ਼ਾ ਹੀ ਨਵੀਨਤਾ ਵੰਡਦੇ ਰਹਿੰਦੇ ਨੇ, ਨਵੀਂ ਦੁਨੀਆ ਦੀ ਸਿਰਜਣਾ ਕਰਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ ਨੇ, ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਉੱਤਮ ਵਿਚਾਰ ਤੇ ਉਹੀ ਨੇ ਜਿਨ੍ਹਾਂ ਦੁਆਰਾ ਚਿੱਤ ਸੱਚ ਦੇ ਚ ਲੀਨ ਹੋਵੇ, ਸੱਚ ਦੇ ਨਾਲ ਜੁੜੇ, ਜਗ ਜੀਵਨ ਦਾਤਾ ਪਾਇਆ। ਤੇ ਜਿਨ੍ਹਾਂ ਵਿਚਾਰਾਂ ਦੇ ਨਾਲ ਜਗਤ ਦਾ ਜੀਵਨ, ਜਗਤ ਦਾ ਜਿਹੜਾ ਦਾਤਾ ਹੈ, ਉਹ ਪ੍ਰਾਪਤ ਹੋ ਜਾਏ, ਬਸ ਉਹ ਵਿਚਾਰ ਸ੍ਰੇਸ਼ਟ ਨੇ, ਉਹ ਵਿਚਾਰ ਅਤੀ ਉੱਤਮ ਨੇ, ਉਹ ਵਿਚਾਰ ਮਹਾਨ ਨੇ। ਔਰ ਐਸੇ ਵਿਚਾਰ ਪਰਿਪੂਰਨ ਪ੍ਰਮਾਤਮਾ ਦੇ ਸਤਿਗੁਰ ਪਾਸੋਂ ਪ੍ਰਾਪਤ ਹੁੰਦੇ ਨੇ, ਕਿਉਂਕਿ ਸਤਿਗੁਰ ਦੇ ਵਿੱਚ ਉਸਨੇ ਐਸੇ ਵਿਚਾਰ ਰੱਖੇ ਨੇ ਤੇ ਐਸੇ ਵਿਚਾਰਾਂ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਆਪ ਹੈ। ਵਿਚਾਰ ਤੇ ਉਹੀ ਮਹਾਨ ਨੇ ਜੋ ਮੁਕਤ ਕਰਾ ਦੇਣ। ਦੇਖਣ ਦੇ ਵਿੱਚ ਆਇਆ ਹੈ, ਵਿਚਾਰ ਬੰਧਨ ਵੀ ਬਣ ਜਾਂਦੇ ਨੇ। ਔਰ ਵਿਚਾਰ ਬੰਧਨ ਕੀ ਬਣਦੇ ਨੇ? ਜੈਸੇ ਮੱਕੜੀ ਆਪਣੇ ਵਿੱਚੋਂ ਜਾਲਾ ਤਣਦੀ ਹੈ ਤੇ ਤਣੇ ਹੋਏ ਜਾਲੇ ਦੇ ਵਿੱਚ ਫਸ ਕੇ ਰਹਿ ਜਾਂਦੀ ਹੈ। ਵਿਚਾਰ ਇੱਕ ਆਪਣੇ ਵਿੱਚੋਂ ਵਿਚਾਰਾਂ ਨੂੰ ਜਨਮ ਦਿੰਦਾ ਹੈ ਤੇ ਉਹਨਾਂ ਹੀ ਵਿਚਾਰਾਂ ਦੇ ਵਿੱਚ ਫਸ ਕੇ ਰਹਿ ਜਾਂਦਾ ਹੈ। ਇਹ ਵਿਚਾਰਾਂ ਦੀ ਬੁਲੰਦੀ ਇੰਜ ਆਉਂਦੀ ਹੈ ਜੈਸੇ ਕਿ ਇੱਕ ਮਾਸੂਮ ਬੱਚਾ ਪਤੰਗ ਉਡਾਉਂਦਾ ਹੈ, ਬਹੁਤ ਉੱਚੀ, ਬੜੀ ਉੱਚੀ ਡੋਰ ਉਸਦੇ ਹੱਥ ਦੇ ਵਿੱਚ ਹੈ ਔਰ ਜਦ ਉਸਨੇ ਡੋਰ ਖਿੱਚੀ, ਪਤੰਗ ਥੱਲੇ। ਕਈ ਬੰਦਿਆਂ ਦੇ ਵਿਚਾਰ ਉੱਚੇ ਜ਼ਰੂਰ ਆਉਂਦੇ ਨੇ ਪਤੰਗ ਦੀ ਤਰ੍ਹਾਂ, ਪਰ ਡੋਰ ਉਹਨਾਂ ਦੀ ਜ਼ਮੀਨ ਦੇ ਚ ਆਉਂਦੀ ਹੈ। ਸਿਰਫ ਵਿਚਾਰ ਹੀ ਉੱਚੇ ਨੇ, ਸਿਰਫ ਖਿਆਲਾਂ ਦੀ ਪ੍ਰਵਾਜ਼ ਉੱਚੀ ਹੈ, ਜੀਵਨ ਉੱਚਾ ਨਹੀਂ, ਉਹ ਤੇ ਥੱਲੇ ਹੈ।
ਉਹ ਤੇ ਜ਼ਮੀਨ ਦੇ ਉੱਤੇ। ਇਹਨੂੰ Guru Nanak Dev Ji ਮਹਾਰਾਜ ਨੇ ਇੰਜ ਵਰਣਨ ਕੀਤਾ ਹੈ, ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨ ਰਾਏ, ਜਿੱਥੇ ਡਿੱਠਾ ਮਿਰਤਕੋ ਇੱਲ ਬਹਿਠੀ ਆਏ। ਇੱਲ ਪਹਾੜਾਂ ਦੇ ਉੱਪਰ ਉੱਡ ਰਹੀ ਹੈ, ਝਰਨਿਆਂ ਦੇ ਉੱਪਰ ਉੱਡ ਰਹੀ ਹੈ, ਸੋਹਣੇ ਸੋਹਣੇ ਬਾਗ ਬਗੀਚਿਆਂ ਦੇ ਉੱਤੇ ਬਕਾਇਦਾ ਉੱਡ ਕੇ ਤਾਰੀਆਂ ਲਾ ਰਹੀ ਹੈ, ਹਰ ਪਾਸੇ ਭਰਮਣ ਕਰ ਰਹੀ ਹੈ। ਨਾ ਇਹ ਪਹਾੜਾਂ ਦੀ ਚੋਟੀਆਂ ਤੇ ਬੈਠੀ, ਨਾ ਇਹ ਬਾਗ ਬਗੀਚਿਆਂ ਦੇ ਵਿੱਚ ਬੈਠੀ, ਨਾ ਇਹ ਝਰਨਿਆਂ ਦੇ ਕੰਢੇ ਤੇ ਬੈਠੀ, ਪਰ ਜਿੱਥੇ ਇਸ ਨੂੰ ਮੁਰਦਾਰ ਦਿਸ ਪਿਆ, ਇੱਕਦਮ ਉੱਥੇ ਆ ਗਈ, ਇੱਕਦਮ ਉੱਥੇ ਡਿੱਗ ਪਈ ਔਰ ਮੁਰਦਾ ਖਾਣ ਲੱਗ ਪਈ। ਉੱਚੀ ਤੇ ਬਹੁਤ ਉੱਡੀ, ਆਮ ਪੰਛੀਆਂ ਨਾਲੋਂ, ਆਮ ਪਰਿੰਦਿਆਂ ਨਾਲੋਂ ਇੱਲ ਦੀ ਉਡਾਰੀ, ਇੱਲ ਦੀ ਪ੍ਰਵਾਜ਼ ਬਹੁਤ ਉੱਚੀ ਹੈ, ਬਹੁਤ ਬੁਲੰਦੀਆਂ ਦੇ ਉੱਤੇ ਜਾ ਕੇ ਉੱਡਦੀ ਹੈ ਔਰ ਤੈਰਦੀ ਹੈ। ਲੇਕਿਨ ਦ੍ਰਿਸ਼ਟ ਬੜੀ ਨੀਵੀਂ ਹੈ, ਨਿਗਾਹ ਬੜੀ ਨੀਵੀਂ ਹੈ, ਨਿਗਾਹ ਮੁਰਦਾਰ ਦੇ ਉੱਤੇ ਹੈ। ਕਈਆਂ ਦੇ ਕੋਲੋਂ ਇਹ ਜਿਹੜੇ ਵਿਚਾਰ ਆਉਂਦੇ ਨੇ, ਇਹ ਇੱਲਾਂ ਦੀ ਤਰ੍ਹਾਂ ਹੁੰਦੇ ਨੇ। ਵਿਚਾਰਾਂ ਦੀ ਪ੍ਰਵਾਜ਼ ਤੇ ਬਹੁਤ ਉੱਚੀ, ਬਹੁਤ ਉੱਚੀ, ਪਰ ਦ੍ਰਿਸ਼ਟੀ ਵਿਕਾਰ ਤੇ ਹੁੰਦੀ ਹੈ। ਵਿਚਾਰ ਬਹੁਤ ਉੱਚੇ, ਲੇਕਿਨ ਦ੍ਰਿਸ਼ਟ ਵਿਕਾਰ ਦੇ ਉੱਤੇ ਹੈ। ਕਈਆਂ ਕੋਲ ਪ੍ਰਵਾਜ਼ ਹੰਸ ਦੀ ਹੁੰਦੀ ਹੈ, ਪ੍ਰਵਾਜ਼ ਵੀ ਉੱਚੀ, ਦ੍ਰਿਸ਼ਟ ਵੀ ਉੱਚੀ, ਉੱਡਣਾ ਵੀ ਬਹੁਤ ਉੱਚਾ, ਜੀਵਣਾ ਵੀ ਬਹੁਤ ਉੱਚਾ। ਇੱਲ ਦਾ ਉੱਡਣਾ ਤੇ ਬਹੁਤ ਉੱਚਾ ਹੈ, ਜੀਵਣਾ ਉੱਚਾ ਨਹੀਂ ਹੈ। ਉਡਾਰੀ ਬਹੁਤ ਉੱਚੀ ਹੈ, ਜ਼ਿੰਦਗੀ ਬਹੁਤ ਉੱਚੀ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਉੱਤਮ ਵਿਚਾਰ ਤੇ ਉਹੀ ਨੇ ਜੋ ਜ਼ਿੰਦਗੀ ਨੂੰ ਵੀ ਉੱਚਾ ਲੈ ਜਾਣ, ਜੋ ਜੀਵਨ ਨੂੰ ਵੀ ਉੱਚਾ ਲੈ ਜਾਣ। ਪ੍ਰਵਾਜ਼ ਉੱਚੀ ਹੈ, ਪਰ ਦ੍ਰਿਸ਼ਟ ਵੀ ਤੇ ਉੱਚੀ ਹੋਵੇ। ਖਿਆਲ ਬੜੇ ਉੱਚੇ ਨੇ, ਪਰ ਜੀਵਨ ਵੀ ਤੇ ਬੜਾ ਉੱਚਾ ਹੋਵੇ। ਖਿਆਲਾਂ ਦੇ ਸੰਤੋਖ ਹੈ, ਜੀਵਨ ਦੇ ਸੰਤੋਖ ਨਹੀਂ ਹੈ। ਖਿਆਲਾਂ ਦੇ ਸੱਚ ਹੈ, ਜੀਵਨ ਦੇ ਸੱਚ ਨਹੀਂ ਹੈ। ਖਿਆਲਾਂ ਦੇ ਪ੍ਰਮਾਤਮਾ ਹੈ, ਜੀਵਨ ਦੇ ਵਿੱਚ ਪ੍ਰਮਾਤਮਾ ਨਹੀਂ ਹੈ। ਖਿਆਲਾਂ ਵਿੱਚ ਇਨਸਾਫ ਹੈ, ਜ਼ਿੰਦਗੀ ਦੇ ਵਿੱਚ ਇਨਸਾਫ ਨਹੀਂ ਹੈ। ਐਸੇ ਜਿਹੜੇ ਵਿਚਾਰ ਨੇ, ਦਰਅਸਲ ਮਿਰਤਕ ਵਿਚਾਰ ਨੇ, ਥੋਥੇ ਨੇ, ਉਹਨਾਂ ਦੇ ਵਿੱਚ ਰੂਹ ਨਹੀਂ ਹੈ, ਉਹਨਾਂ ਦੀ ਜ਼ਿੰਦਗੀ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਉਹੀ ਵਿਚਾਰ ਉੱਤਮ ਨੇ ਜੋ ਪਰਮ ਜੀਵਨ ਦਿਲਾ ਦੇਣ, ਭਾਵ ਪਰਮਾਤਮਾ ਨਾਲ ਜੋੜ ਦੇਣ, ਚਿੱਤ ਨੂੰ ਈਸ਼ਵਰ ਦੀ ਤਰਫ ਮੋੜ ਦੇਣ।
ਵਾਹਿਗੁਰੂ।